ਗੁਰੂ ਪਿਆਰਿਓ, ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ, ਇਹ ਉਹ ਦਿਨ ਚੱਲ ਰਹੇ ਹਨ ਚਾਰ ਪੰਜ ਛੇ ਜਨਵਰੀ। ਪੰਜ ਨੂੰ ਮੂਲ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ। ਪਿਆਰ ਅੰਦਰ ਹੋਵੇ, ਭਿੱਜ ਕੇ ਫੀਲ ਨਾਲ ਕਰੀਏ, ਚਾਹੇ ਕੀਰਤਨ ਕਰੀਏ, ਚਾਹੇ ਕੀਰਤਨ ਸੁਣੀਏ, ਗੁਰਦੁਆਰਾ ਸਾਹਿਬ ਜਾਈਏ, ਗੁਰਬਾਣੀ ਪੜ੍ਹੀਏ, ਚਾਹੇ ਕਲਗੀਧਰ ਪਾਤਸ਼ਾਹ ਜੀ ਦੇ ਗੁਣ ਗਾਈਏ। ਮਸਲਾ ਹੈ ਫੀਲ ਨਾਲ। ਜੇ ਸਾਡੇ ਅੰਦਰ ਫੀਲ ਹੋਵੇ, ਪਿਆਰ ਹੋਵੇ, ਸ਼ਾਂਤ ਸਾਹਮਣੇ ਵਾਲੇ ਨੇ ਨਹੀਂ ਕਰਨਾ ਹੁੰਦਾ, ਅੱਗੇ ਵਾਲਾ ਕੌਣ ਹੈ। ਸਾਨੂੰ ਸ਼ਾਂਤ, ਸਾਨੂੰ ਸੁਖੀ, ਸਾਨੂੰ ਆਨੰਦ ਵਿੱਚ ਸਾਡੇ ਪਿਆਰ ਨੇ ਕਰਨਾ ਹੁੰਦਾ। ਸਾਡੇ ਅੰਦਰ ਦਾ ਪਿਆਰ, ਸਾਡੇ ਅੰਦਰ ਦੀ ਫੀਲ ਸਾਨੂੰ ਸ਼ਾਂਤ ਕਰਦੀ। ਅੱਗੇ ਵਾਲਾ ਗੁਰੂ ਨਾਨਕ ਸਾਹਿਬ ਹਨ, ਕਲਗੀਆਂ ਵਾਲੇ ਹਨ, ਗੁਰੂ ਗ੍ਰੰਥ ਸਾਹਿਬ ਹਨ, ਚਾਹੇ ਕੋਈ ਹੋਰ। ਸਾਡੇ ਅੰਦਰ ਦਾ ਜਿਹੜਾ ਪਿਆਰ ਹੈ ਉਹਨਾਂ ਪ੍ਰਤੀ, ਉਹ ਪਿਆਰ ਸਾਨੂੰ ਫੀਲ ਦਿੰਦਾ। ਉਹ ਪਿਆਰ ਜਦੋਂ ਸਾਡੇ ਅੰਦਰ ਫਿਰੇਗਾ, ਸਾਡੀ ਸੁਰਤ ਵਿੱਚ ਸਾਡੀ ਉਹ ਜਿਹੜੀ ਭਾਵਨਾ, ਸਾਡਾ ਪਿਆਰ ਦਾ ਇਮੋਸ਼ਨ, ਉਹ ਸਾਨੂੰ ਸਰੂਰ ਦੇਵੇਗਾ। ਗੁੱਸੇ ਵਾਲਾ ਇਮੋਸ਼ਨ ਸਾਨੂੰ ਸਾੜਦਾ, ਈਰਖਾ ਵਾਲਾ ਇਮੋਸ਼ਨ ਸਾਨੂੰ ਸਾੜਦਾ, ਹਉਮੈ ਵਾਲਾ ਇਮੋਸ਼ਨ ਸਾਨੂੰ ਸਾੜਦਾ, ਮਨ ਨੂੰ ਸਾੜ ਕੇ ਲੰਘਦਾ। ਸਾਰੀ ਬੋਡੀ ਜਦੋਂ ਖਿਆਲ ਆਇਆ ਫਿਰ ਸਾਰੇ ਸਰੀਰ ਨੇ ਸੜਨ ਲੱਗ ਪੈਣਾ, ਪਰ ਜਦੋਂ ਅੰਦਰ ਖਿਆਲ ਪਿਆਰ ਦਾ ਆ ਗਿਆ, ਸਾਰੇ ਸਰੀਰ ਨੇ ਠੰਡਾ ਠਾਰ ਹੋ ਜਾਣਾ, ਆਨੰਦ ਚ ਹੋ ਜਾਣਾ, ਰਸ ਆਉਣ ਲੱਗ ਪੈਣਾ।
ਸੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਓ, ਜੀ ਸਦਕੇ ਵਾਰ-ਵਾਰ ਮਨਾਓ, ਭਾਵੇਂ ਸਾਲ 'ਚ ਰੋਜ਼ ਮਨਾਈ ਜਾਓ, ਪਰ ਮਾਈਂਡ ਆਪਣੇ ਦੇ ਵਿੱਚ, ਸਾਡੀ ਸੁਰਤ ਵਿੱਚ ਉਹ ਪਿਆਰ ਘੁੰਮੇਗਾ ਤੇ ਸਵਾਦ ਆਏਗਾ। ਜੇ ਅੰਦਰ ਕੋਈ ਪਿਆਰ ਨਹੀਂ ਹੈ, ਫੀਲ ਨਹੀਂ ਹੈ, ਫਿਰ ਭਾਵੇਂ ਕਲਗੀਆਂ ਵਾਲੇ ਸਾਡੇ ਸਾਹਮਣੇ ਵੀ ਬੈਠੇ ਹੋਣ ਤਾਂ ਵੀ ਕੋਈ ਫਰਕ ਨਹੀਂ ਪੈਣਾ। ਪਰ ਜੇ ਸਾਡੇ ਅੰਦਰ ਪਿਆਰ ਹੈ, ਉਹਨਾਂ ਨੂੰ ਗਿਆਂ ਨੂੰ ਵੀ ਕਿੰਨੇ ਸੌ ਸਾਲ ਹੋ ਗਏ, ਤਾਂ ਵੀ ਇੱਕ ਫੀਲ, ਇੱਕ ਆਨੰਦ, ਇੱਕ ਸਰੂਰ, ਇੱਕ ਮਸਤੀ ਹੋਏਗੀ। ਸੋ ਸਵਾਦ ਆਪਣੇ ਪਿਆਰ ਦਾ ਹੈ। ਜਿਸ ਬੰਦੇ ਦਾ ਮੂੰਹ ਕੌੜਾ ਹੁੰਦਾ, ਕਈ ਵਾਰੀ ਕੋਵਿਡ ਹੋ ਜਾਂਦਾ ਹੈ। ਪਿੱਛੇ ਜੇ ਜਦੋਂ ਕੋਵਿਡ ਹੋ ਜਾਂਦਾ ਸੀ ਨਾ, ਤੇ ਮੂੰਹ ਸਵਾਦ ਨਹੀਂ ਸੀ ਆਉਂਦਾ। ਚੀਜ਼ ਜਿਹੜੀ ਮਰਜ਼ੀ ਬੰਦੇ ਨੂੰ ਖਵਾਈ ਜਾਓ, ਉਹਨੂੰ ਸਵਾਦ ਆਉਂਦਾ ਹੀ ਨਹੀਂ ਸੀ, ਕੁਛ ਵੀ ਖਵਾਈ। ਹੁਣ ਜੇ ਆਪਣੇ ਆਪਣਾ ਹੀ ਮੂੰਹ ਕੌੜਾ ਹੋਵੇ ਤੇ ਚਾਹੇ ਗਜਰੇਲਾ ਰੱਖ ਦਿਓ, ਚਾਹੇ ਜਲੇਬੀ ਰੱਖ ਦਿਓ, ਚਾਹੇ ਪਕੌੜੇ ਰੱਖ ਦਿਓ, ਕੁਛ ਰੱਖ ਦਿਓ, ਸਵਾਦ ਆਉਣਾ ਹੀ ਨਹੀਂ। ਸਵਾਦ ਤੇ ਸਾਡੇ ਆਪਣੇ ਮੂੰਹ ਦਾ ਸਵਾਦ ਹੈ ਨਾ। ਇਸੇ ਤਰ੍ਹਾਂ ਜਿਹੜਾ ਟੇਸਟ ਹੈ ਤੁਹਾਡੀ ਫੀਲ ਦਾ, ਉਹ ਤੇ ਆਪਣਾ। ਸਾਹਮਣੇ ਕੌਣ ਹੈ ਮਸਲਾ ਇਹ ਨਹੀਂ ਹੈ, ਫੀਲ ਆਪਣੀ ਦਾ। ਸਾਹਮਣੇ ਅਸਲੀ ਕਲਗੀਆਂ ਵਾਲੇ ਬੈਠੇ ਹੋਣ, ਜੇ ਮੇਰਾ ਹੀ ਮੂੰਹ ਕੌੜਾ ਹੋਇਆ, ਮੇਰੀ ਕੋਈ ਫੀਲ ਹੈ ਨਹੀਂ ਤੇ ਕੋਈ ਫਾਇਦਾ ਨਹੀਂ। ਤੇ ਜੇ ਸਾਹਮਣੇ ਕਲਗੀ ਵਾਲੇ ਪਾਤਸ਼ਾਹ ਦੀ ਤਸਵੀਰ ਵੀ ਪਈ ਹੋਵੇ, ਮਤਲਬ ਕਲਪਨਾ ਨਕਲੀ, ਪਰ ਮੇਰੀ ਜੇ ਫੀਲ ਅਸਲੀ ਹੈ, ਜੇ ਮੇਰਾ ਸਵਾਦ ਹੈਗਾ, ਉਹਦੇ ਚੋਂ ਵੀ ਸਵਾਦ ਆ ਜਾਣਾ। ਸੋ ਆਪਣਾ ਮੂੰਹ ਕੌੜਾ ਹੈ ਤੇ ਕਸੂਰ ਚੀਜ਼ਾਂ ਦਾ ਨਾ ਕੱਢਦੇ ਰਹੋ। ਗਜਰੇਲਾ ਸਵਾਦ ਨਹੀਂ, ਜਲੇਬੀ ਸਵਾਦ ਨਹੀਂ, ਲੱਡੂ ਸਵਾਦ ਨਹੀਂ, ਬਰਫੀ ਸਵਾਦ ਨਹੀਂ, ਅਸਲ 'ਚ ਤੇਰੇ ਮੂੰਹ ਵਿੱਚ ਹੀ ਸਵਾਦ ਨਹੀਂ। ਇਸੇ ਤਰ੍ਹਾਂ ਸਵਾਦ ਤੇ ਆਪਣਾ ਹੁੰਦਾ ਹੈ, ਫੀਲ ਤੇ ਬੰਦੇ ਦੀ ਆਪਣੀ ਹੁੰਦੀ ਹੈ। ਜਿਸ ਬੰਦੇ ਦੀ ਫੀਲ ਮਰ ਜਾਂਦੀ ਹੈ, ਉਹਦੀ ਘਰ ਵਾਲੀ ਸਾਹਮਣੇ ਹੀ ਹੁੰਦੀ ਹੈ। ਪਹਿਲਾਂ ਉਹਨੂੰ ਬੜਾ ਸਵਾਦ ਆਉਂਦਾ ਹੁੰਦਾ ਸੀ, ਹੁਣ ਹਟ ਗਿਆ। ਘਰ ਵਾਲੀ ਉਹੀ ਹੈ, ਨਾ ਨੈਣ ਨਕਸ਼ ਉਹੀ ਨੇ, ਇਹਦਾ ਆਪਣਾ ਸਵਾਦ ਮਰ ਗਿਆ। ਬੱਚੇ ਉਹੀ ਹੁੰਦੇ ਨੇ, ਸਵਾਦ ਮਰ ਜਾਂਦਾ। ਮਾਪੇ ਉਹੀ ਹੁੰਦੇ ਨੇ, ਹਾਏ ਮਾਂ ਹਾਏ ਮਾਂ ਹਾਏ ਮਾਂ ਕਰਦਾ ਨਹੀਂ ਥੱਕਦਾ। ਇੱਕ ਟਾਈਮ ਆਉਂਦਾ ਇਹਦਾ ਆਪਣਾ ਹੀ ਸਵਾਦ ਮਰ ਜਾਂਦਾ। ਮਾਂ ਉਹੀ ਹੁੰਦੀ ਹੈ, ਇਹਦੀ ਫੀਲ ਬਦਲ ਜਾਂਦੀ ਹੈ। ਸਾਡੀ ਫੀਲ ਕਦੇ ਕਦੇ ਮਾਂ ਵਾਰੀ ਬਹੁਤ ਫੀਲ ਕਰਦੇ ਹਾਂ, ਕਦੇ ਘਰ ਵਾਲੀ ਨਾਲ, ਕਦੇ ਬੱਚਿਆਂ ਨਾਲ, ਕਦੇ ਕਿਸੇ ਮਹਾਂਪੁਰਸ਼ ਨਾਲ, ਕਦੇ ਕਿਸੇ ਗੁਰੂ ਨਾਲ। ਪਰ ਕਮਾਲ ਦੀ ਗੱਲ ਇਹ ਹੈ, ਜਿਵੇਂ ਫੀਲ ਬਦਲਦੀ ਰਹਿੰਦੀ ਹੈ। ਅਸੀਂ ਕਹਿੰਦੇ ਦੁਨੀਆ ਬਦਲਦੀ ਹੈ, ਪਰ ਸਾਡੀ ਆਪਣੀ feel time to time, time to time change ਹੁੰਦੀ ਰਹਿੰਦੀ ਹੈ। ਸੋ ਮਸਲਾ ਸਾਰਾ ਆਪਣੇ ਅੰਦਰ ਦਾ।
ਇਹਨੂੰ ਬਣਾ ਕੇ ਰੱਖੋ। ਜੇ ਅੰਦਰ ਫੀਲ ਬਣੀ ਰਹੇਗੀ, ਤੁਹਾਨੂੰ ਕਲਗੀ ਵਾਲੇ ਪਾਤਸ਼ਾਹ ਦਾ ਨਾਂ ਲੈਣਾ ਵੀ ਸਰੂਰ ਦੇਵੇਗਾ। ਤੇ ਜੇ ਤੁਹਾਡਾ ਪਿਆਰ ਮਰ ਚੁੱਕਿਆ, ਫਿਰ ਤੁਹਾਡੇ ਸਾਹਮਣੇ ਵੀ ਆ ਜਾਣਗੇ ਤਾਂ ਵੀ ਕੋਈ ਫਰਕ ਨਹੀਂ ਪੈਣਾ। ਜਿਸ ਬੰਦੇ ਦਾ ਸਵਾਦ ਹੀ ਮਰ ਚੁੱਕਿਆ ਜੀਭ ਦਾ, ਉਹਨੂੰ ਜੋ ਮਰਜ਼ੀ ਖਵਾ ਦਿਓ। ਆਪਣੇ ਅੰਦਰ ਦੇ ਸਵਾਦ ਨੂੰ ਕਾਇਮ ਰੱਖੀਦਾ, ਅੰਦਰ ਕੰਮ ਕਰੀਦਾ। ਮੇਰਾ ਸਵਾਦ ਤੇ ਨਹੀਂ ਖਤਮ ਹੋ ਗਿਆ ਕਿਤੇ, ਮੇਰਾ ਪਿਆਰ ਤੇ ਨਹੀਂ ਘਟ ਗਿਆ ਕਿਤੇ, ਮੇਰੀ ਅੰਦਰ ਦੀ ਫੀਲ ਤੇ ਨਹੀਂ ਖਰਾਬ ਹੋ ਗਈ ਕਿਤੇ। ਫੀਲ ਆਪਣੇ ਅੰਦਰ ਦੀ ਹੈ। ਤੇ ਜਿਸ ਵੇਲੇ ਅਸੀਂ ਫੀਲ 'ਚ ਹੋਵਾਂਗੇ, ਪਿਆਰ 'ਚ ਹੋਵਾਂਗੇ, ਫਿਰ ਆਨੰਦ ਆਈ ਜਾਣਾ, ਆਈ ਜਾਣਾ। ਸੋ ਅੱਜ ਜਿਹੜਾ ਕਲਿੱਪ ਪੈਣਾ ਇਹ ਚਾਰ ਤਰੀਕ ਨੂੰ, ਫਿਰ ਇੱਕ ਪੰਜ ਨੂੰ, ਇੱਕ ਛੇ ਨੂੰ, ਅਸੀਂ ਸਾਰਿਆਂ ਨੇ ਰਲ ਕੇ ਬਣਾ ਦੇਣੇ ਆ। ਅਸੀਂ ਆਪਣੇ ਪਿਆਰ ਨੂੰ ਗਾ ਲੈਣਾ, ਤੁਸੀਂ ਆਪਣੇ ਪਿਆਰ ਨੂੰ ਫੀਲ ਕਰੋ, ਮਹਿਸੂਸ ਕਰੋ, ਬਸ ਆਪਣੇ ਅੰਦਰ ਦਾ ਸਵਾਦ ਲਓ। ਮੇਰੇ ਅੱਗੇ ਲੱਖ ਬੰਦਾ ਬਹਿ ਕੇ ਸੁਣ ਲਵੇ, ਹਜ਼ਾਰ ਬਹਿ ਕੇ ਸੁਣ ਲਵੇ, ਚਾਹੇ ਮੈਂ ਇਕੱਲਾ ਕੀਰਤਨ ਕਰਾਂ, ਲੱਖ ਨੇ ਮੈਨੂੰ ਸਵਾਦ ਨਹੀਂ ਦੇ ਦੇਣਾ। ਮੈਨੂੰ ਸਵਾਦ ਤੇ ਮੇਰੇ ਪਿਆਰ ਨੇ ਦੇਣਾ, ਮੇਰੀ ਹਾਜ਼ਰੀ ਨੇ ਦੇਣਾ। ਮੈਂ ਸਤਿਗੁਰੂ ਜੀ ਦੇ ਪਿਆਰ ਵਿੱਚ ਮੇਰੇ ਗੁਰੂ ਸਾਹਿਬ ਦਾ ਜਨਮ ਦਿਨ ਹੈ, ਮੈਂ ਸੱਜ ਧੱਜ ਕੇ ਖੁਸ਼ੀ ਦੇ ਮਾਹੌਲ ਵਿੱਚ ਬੈਠਾ, ਮੇਰੇ ਅੰਦਰ ਪਿਆਰ ਹੈ, ਮੈਂ ਕਵਿਤਾ ਗਾਣ ਲੱਗਾ, ਮੈਂ ਆਪਣੀ ਹਾਜ਼ਰੀ ਲਾਣ ਲੱਗਾ। ਮੈਨੂੰ ਨਹੀਂ ਮਤਲਬ ਲੱਖ ਬੰਦਾ ਸੁਣ ਰਿਹਾ, ਹਜ਼ਾਰ ਸੁਣ ਰਿਹਾ, ਸੌ ਸੁਣ ਰਿਹਾ, ਇੱਕ ਸੁਣ ਰਿਹਾ, ਚਾਹੇ ਮੈਂ ਇਕੱਲਾ ਹੀ ਹਾਂ ਤੇ ਮੈਂ ਆਪਣੇ ਸਵਾਦ ਲਈ ਗਾ ਰਿਹਾ, ਆਪਣਾ ਸਵਾਦ ਲਈਦਾ, ਆਪਣਾ ਆਨੰਦ ਲਈਦਾ। ਸੋ ਆਓ ਸਾਰੇ, ਸਾਡਾ ਸਾਰਾ ਜਥਾ ਗੁਰੂ ਗੋਬਿੰਦ ਸਿੰਘ ਤੋਂ ਵਾਰੇ ਵਾਰੇ ਜਾਈਦਾ। ਮਾਹੌਲ ਇਦਾਂ ਦਾ ਬਣ ਗਿਆ ਕਿ ਅਸੀਂ ਪ੍ਰੋਗਰਾਮ ਕਰ ਨਹੀਂ ਸਕੇ, ਨਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਿਆਂ ਦਾ ਕਰ ਸਕੇ ਹਾਂ, ਨਾ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਦਾ। ਇਹ ਤੇ ਮੈਨੂੰ ਬੜਾ ਹੀ ਚਾਅ ਹੁੰਦਾ ਇਹਨਾਂ ਦਿਨਾਂ ਦਾ, ਪਰ ਮਜਬੂਰੀ ਬਣ ਗਈ ਹੈ, ਸਾਰਿਆਂ ਨੂੰ ਪਤਾ ਹੀ ਹੈ। ਥੋੜ੍ਹੇ ਦਿਨ ਲੱਗ ਜਾਣੇ ਨੇ, ਸਭ ਕੁਝ ਖੁੱਲ੍ਹ ਜਾਣਾ ਪ੍ਰੋਗਰਾਮ, ਫਿਰ ਆਪਾਂ ਖੁੱਲ੍ਹ ਕੇ ਕਰ ਲਾਂਗੇ। ਤੇ ਨਾਲੇ ਕਲਗੀਧਰ ਪਾਤਸ਼ਾਹ ਨੂੰ ਤੇ ਆਪਾਂ ਹਰ ਦੀਵਾਨ ਵਿੱਚ ਹਰ ਵਾਰੀ ਯਾਦ ਕਰਦੇ ਹੀ ਹਾਂ। ਸੋ ਅਸੀਂ ਹੁਣ ਇੱਦਾਂ ਇੱਥੇ ਬੈਠ ਕੇ ਇਹ ਗਾ ਦੇਣਾ ਹੈ ਤੇ ਤੁਸੀਂ ਸਾਰਿਆਂ ਨੇ ਸੁਣ ਲੈਣਾ, ਸ਼ੇਅਰ ਕਰ ਦੇਣਾ ਜਿਹਨੂੰ ਚੰਗਾ ਲੱਗੇ। ਬਸ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਕਲਗੀਆਂ ਵਾਲੇ ਨੂੰ ਹੀ ਨਾ ਚੈੱਕ ਕਰਦੇ ਰਹੋ ਸਾਰੀ ਜ਼ਿੰਦਗੀ, ਕਿਹੜਾ ਗੁਰੂ ਅਸਲੀ, ਕਿਹੜਾ ਗੁਰੂ ਨਕਲੀ, ਮੈਨੂੰ ਜੀਸਸ ਲੱਭ ਜਾਏ, ਮੈਨੂੰ ਜਿਵੇਂ ਸਾਡਾ ਪੰਜਾਬ ਅੱਜ ਉੱਧਰ ਨੂੰ ਹੋ ਤੁਰਿਆ, ਮੈਨੂੰ ਗੁਰੂ ਨਾਨਕ ਲੱਭ ਜਾਏ, ਮੈਨੂੰ ਗੁਰੂ ਗੋਬਿੰਦ ਸਿੰਘ ਲੱਭ ਜਾਏ। ਅਸਲੀ ਹੈ ਕਿ ਨਕਲੀ ਹੈ, ਟੌਪਿਕ ਇਹ ਨਹੀਂ। ਅੰਦਰ ਵੇਖ ਲਿਓ ਵੀ ਅਸੀਂ ਅਸਲੀ ਹਾਂ ਕਿ ਨਕਲੀ ਹਾਂ। ਮੇਰਾ ਆਪਾ ਹੀ ਨਾ ਗਵਾਚ ਜਾਏ ਕਿਤੇ। ਮੇਰਾ ਸਵਾਦ ਠੀਕ ਕਰਾਓ। ਕੋਵਿਡ ਜੇ ਜੀਭ ਨੂੰ ਹੋ ਗਿਆ ਨਾ, ਤੇ ਇਹਦੇ ਤੇ ਕੰਮ ਕਰੋ। ਬਾਹਰਲੇ ਨਾ ਬਦਲਦੇ ਰਹੋ, ਅੰਦਰ ਬਦਲੋ। ਜਿਸ ਦੀ ਜੀਭ 'ਚ ਸਵਾਦ ਨਹੀਂ ਨਾ ਹੈ, ਉਹਨੂੰ ਜੇ ਗਜਰੇਲੇ ਨੇ ਸਵਾਦ ਨਹੀਂ ਦਿੱਤਾ ਤੇ ਸਵਾਦ ਉਹਨੂੰ ਬਰਫੀ ਨੇ ਵੀ ਨਹੀਂ ਦੇਣਾ। ਜਿਹਦੇ ਆਪਣੇ ਅੰਦਰ ਫੀਲ ਨਹੀਂ ਹੈ, ਜੇ ਉਹਨੂੰ ਕਲਗੀਆਂ ਵਾਲੇ ਨੇ ਸਵਾਦ ਨਹੀਂ ਦਿੱਤਾ ਤੇ ਉਹਨੂੰ ਸਵਾਦ ਜੀਸਸ ਨੇ ਵੀ ਨਹੀਂ ਦੇਣਾ। ਮਸਲਾ ਤੇ ਆਪਣੇ ਅੰਦਰ ਦਾ। ਫੀਲ ਬੰਦੇ ਦੀ ਆਪਣੀ ਹੁੰਦੀ ਹੈ। ਬਣਾ ਲਵੇ ਪਿਆਰ, ਉਹ ਜਿਸ ਨਾਲ ਚਾਹੇ ਬਣਾ ਲਵੇ, ਨਾ ਬਣਾਵੇ ਤੇ ਗੁਰੂ ਰਾਮਦਾਸ ਜੀ ਦੇ ਘਰ ਜੰਮ ਕੇ ਪ੍ਰਿਥੀ ਚੰਦ ਬਣਿਆ ਰਵੇ, ਨਾ ਪਿਆਰ ਬਣਾਵੇ। ਹਰ ਬੰਦੇ ਨੂੰ ਆਪਣੇ ਅੰਦਰ ਕੰਮ ਕਰਨਾ ਚਾਹੀਦਾ। ਯਾਰ ਮਾਂ ਉਹੀ ਹੈ, ਮੈਂ ਕਿਉਂ ਬਦਲ ਗਿਆ? ਇਹਦੇ ਤੇ ਕੰਮ ਕਰੋ। ਇਹ ਨਾ ਕਿਹਾ ਕਰੋ ਮਾਂ ਬਦਲ ਗਈ ਹੈ। ਯਾਰ ਮੈਂ ਗੁਰੂ ਗੋਬਿੰਦ ਸਿੰਘ ਤੇ ਉਹੀ ਸੀ, ਮੈਂ ਕਿਉਂ ਬਦਲ ਗਿਆ? ਇਹ ਸੋਚਿਆ ਕਰੋ। ਸਤਿਗੁਰੂ ਤੇ ਉਹੀ ਸੀ, ਮੈਂ ਕਿਉਂ ਬਦਲ ਗਿਆ? ਗੁਰਬਾਣੀ ਤੇ ਉਹੀ ਸੀ, ਮੈਂ ਕਿਉਂ ਬਦਲ ਗਿਆ? ਮੇਰੇ ਪਿਆਰ 'ਚ ਫਰਕ ਪਿਆ, ਮੈਂ ਹੋਰਾਂ 'ਚ ਵੰਡ ਦਿੱਤਾ ਆਪਣਾ ਪਿਆਰ। ਜਿਹੜਾ ਟਾਈਮ ਮੈਂ ਕਲਗੀਆਂ ਵਾਲੇ ਤੇ ਲਾਉਂਦਾ ਸੀ, ਹੁਣ ਮੈਨੂੰ ਮੇਰੇ ਬੱਚੇ ਤੋਂ ਬਿਨਾਂ ਕੁਝ ਦਿਸਦਾ ਹੀ ਨਹੀਂ, ਇਸ ਕਰਕੇ ਮੈਂ ਬਦਲ ਗਿਆ। ਹਰ ਬੰਦਾ ਕਹੀ ਜਾਂਦਾ ਗੁਰੂ ਬਦਲ ਗਿਆ। ਗੁਰੂ ਬਦਲਦੇ ਰਹੋ, ਧਰਮ ਬਦਲਦੇ ਰਹੋ, ਕੋਈ ਫਰਕ ਨਹੀਂ ਪਏਗਾ। ਖੁਦ ਨੂੰ ਬਦਲੋ, ਆਪਣੇ ਆਪ ਤੇ ਕੰਮ ਕਰੋ। ਵਧਾਈਆਂ ਦਿੰਨੇ ਆ ਤੇ ਇੰਨਾ ਪਿਆਰ, ਇੰਨਾ ਪਿਆਰ, ਇੰਨਾ ਪਿਆਰ ਪਾਓ ਕਿ ਹਰ ਧੜਕਣ ਦੇ ਨਾਲ ਸਤਿਗੁਰੂ ਦੀ ਯਾਦ ਆਵੇ। ਆ ਕਵਿਤਾ, ਥੋੜੀਆਂ ਜਿਹੀਆਂ ਗੱਲਾਂ ਨੋਟ ਕਰਿਓ, ਇਹ ਸੱਚ ਹੈ। ਸਵਾਦ ਆਪਣੀ ਜੀਭ ਦਾ ਹੀ ਵੇਖਣਾ, ਪਿਆਰ ਆਪਣਾ ਹੀ ਵੇਖਣਾ, ਫੀਲ ਆਪਣੀ ਹੀ ਵੇਖਣੀ ਹੈ। ਹੋਰ ਵਿਸ਼ਾ ਹੈ ਨਹੀਂ, ਐਵੇਂ ਹੀ ਭਟਕਦੇ ਨਾ ਫਿਰੋ। ਫੀਲ ਬਣਾਓ ਆਪਣੀ, ਪਿਆਰ ਬਣਾਓ ਤੇ ਉਹਦੇ ਤੇ ਕੰਮ ਕਰੋ। ਉਹਨੂੰ ਚੈੱਕ ਕਰੋ ਵੀ ਹੈਗਾ ਕਿ ਮਰ ਗਿਆ। ਬੰਦਾ ਹੁੰਦਾ ਉਹਦਾ ਪਿਆਰ ਮਰ ਜਾਂਦਾ, ਉਹਦੀ ਸ਼ਰਧਾ ਮਰ ਜਾਂਦੀ ਹੈ, ਉਹਦੀ ਫੀਲ ਮਰ ਜਾਂਦੀ ਹੈ। ਉਹਦੇ ਤੇ ਕੰਮ ਕਰੋ। ਤੇ ਕਲਗੀਆਂ ਵਾਲੇ ਨੂੰ ਮੰਨਣ ਵਾਲਿਓ, ਸਦਾ ਲੋਕਾਂ ਨੂੰ ਕਿਹਾ ਕਰੋ, ਇਹ ਦੁਨੀਆ ਦੇ ਲੋਕੋ ਜਿੱਥੇ ਮਰਜ਼ੀ ਫਿਰੀ ਜਾਓ, ਅਸੀਂ ਜਿੱਥੇ ਖੜੇ ਆ ਖੜੇ ਆ।
ਉਹਦੇ ਰਸਤੇ ਤੁਰਿਆ ਜਿਹੜਾ ਉਹੀਓ ਰੜਕੇਗਾ, ਉਹੀਓ ਰੜਕੇਗਾ। ਉਹਦੇ ਰਸਤੇ ਤੁਰਿਆ ਜਿਹੜਾ
ਉਹੀਓ ਰੜਕੇਗਾ, ਉਹੀਓ ਰੜਕੇਗਾ।
ਉਹ ਸਾਡੇ ਦਿਲ ਨੂੰ ਦੇਖਿਓ ਚੀਰ ਪਾਤਸ਼ਾਹ ਧੜਕੇਗਾ, ਪਾਤਸ਼ਾਹ ਧੜਕੇਗਾ। ਸਾਡੇ ਦਿਲ
ਨੂੰ ਦੇਖਿਓ ਚੀਰ ਪਾਤਸ਼ਾਹ ਧੜਕੇਗਾ, ਪਾਤਸ਼ਾਹ ਧੜਕੇਗਾ।
ਇਹ ਤੇ ਸਾਰੇ ਪੰਜਾਬ ਨੇ ਹੀ ਕਹਿਣਾ ਸੀ, ਜਿੱਥੇ ਕੋਈ ਸਿੱਖ ਬੈਠਾ ਸੀ ਉਹਨੇ ਸਦਾ ਹੀ ਇਹ ਕਹਿਣਾ ਸੀ। ਸਭ ਚੰਗੇ ਨੇ ਆਪਣੀ ਆਪਣੀ ਥਾਂ ਤੇ, ਪਰ ਜਿਹਦੇ ਨਾਂ ਨਾਲ ਸਿੰਘ ਲੱਗਿਆ ਸੀ ਉਹਦੀ ਅੰਦਰੋਂ ਤੇ ਉਹੀ ਹੀ ਨਿਕਲਣਾ ਚਾਹੀਦਾ ਸੀ। ਕਿਹੜੇ ਲਾਲਚ, ਕਿਹੜੇ ਲੋਭ, ਕੀ ਦੇ ਦਿਓਗੇ? ਮਸਲਾ ਤੇ ਸਕੂਨ ਦਾ ਹੈ। ਬੱਚੇ ਕੋਈ ਪੜ੍ਹਾ ਦੇਵੇ, ਘਰ ਬਣਾ ਦੇਵੇ, ਪਰ ਮਨ ਦਾ ਸਕੂਨ ਤੇ ਜੇ ਆਉਣਾ ਤੇ ਆਉਣਾ, ਨਹੀਂ ਆਉਣਾ ਤੇ ਅਰਬਾਂ ਨਾਲ ਨਹੀਂ ਆਉਣਾ। ਸੋ ਜਿਹਦੇ ਨਾਂ ਨਾਲ ਸਿੰਘ ਲੱਗਿਆ ਸੀ ਉਹਨੂੰ ਤੇ ਕਹਿਣਾ ਚਾਹੀਦਾ ਸੀ। ਲਓ ਆ ਸੁਣੋ, ਉਹਦੇ ਚਿਹਰੇ ਉੱਤੇ ਸਕੂਨ ਕਿੰਨਾ ਹੀ ਸੋਹਣਾ ਏ।
ਉਹਦੇ ਚਿਹਰੇ ਉੱਤੇ ਸਕੂਨ ਕਿੰਨਾ ਹੀ ਸੋਹਣਾ ਏ। ਮੇਰੇ ਕਲਗੀਧਰ ਜਿਹਾ ਸੱਚਿਓ ਨਾ ਕੋਈ ਹੋਣਾ ਏ, ਨਾ ਕੋਈ ਹੋਣਾ ਏ, ਨਾ ਕੋਈ ਹੋਣਾ ਏ।
ਉਹਦੇ ਰਸਤੇ ਤੁਰਿਆ ਜਿਹੜਾ ਉਹੀਓ ਰੜਕੇਗਾ, ਉਹੀਓ ਸਾਡੇ ਦਿਲ ਨੂੰ, ਸਾਡੇ ਦਿਲ ਨੂੰ, ਉਹ ਸਾਡੇ ਦਿਲ ਨੂੰ ਦੇਖਿਓ ਚੀਰ ਪਾਤਸ਼ਾਹ ਧੜਕੇਗਾ,
ਰੜਕੇਗਾ। ਪਾਤਸ਼ਾਹ ਧੜਕੇਗਾ।
ਸਾਡੇ ਦਿਲ ਨੂੰ ਦੇਖਿਓ ਚੀਰ ਪਾਤਸ਼ਾਹ
ਧੜਕੇਗਾ,
ਪਾਤਸ਼ਾਹ ਧੜਕੇਗਾ।
ਉਹਨੂੰ ਛੋਹ ਕੇ ਲੰਘੇ ਬੁੱਲੇ ਸਾਵਾਂ ਬਣ ਗਏ ਨੇ। ਉਹਦੇ ਵੈਰੀਆਂ ਲਈ ਸਜ਼ਾਵਾਂ ਬਣ ਗਏ ਨੇ, ਸਜ਼ਾਵਾਂ ਬਣ ਗਏ ਨੇ, ਸਜ਼ਾਵਾਂ ਬਣ ਗਏ ਨੇ।
ਉਹ ਬੜਕਾਂ ਵਾਲਾ ਸੱਚਿਆਂ ਅੰਦਰ ਭੜਕੇਗਾ, ਅੰਦਰ ਭੜਕੇਗਾ। ਸਾਡੇ ਦਿਲ ਨੂੰ, ਸਾਡੇ ਦਿਲ ਨੂੰ, ਸਾਡੇ ਦਿਲ ਨੂੰ ਦੇਖਿਓ
ਚੀਰ, ਪਾਤਸ਼ਾਹ ਧੜਕੇਗਾ,
ਪਾਤਸ਼ਾਹ
ਧੜਕੇਗਾ।
ਸਾਡੇ ਦਿਲ ਨੂੰ ਦੇਖਿਓ ਚੀਰ, ਪਾਤਸ਼ਾਹ ਧੜਕੇਗਾ, ਪਾਤਸ਼ਾਹ ਧੜਕੇਗਾ।
ਸਿਫਤ ਕਰਾਂ ਕੀ ਉਹਦੀਆਂ ਕਲਗੀਆਂ ਸੋਹਣੀਆਂ ਦੀ, ਜਿਹਦੇ ਚਾਰੇ ਚੜ ਗਏ ਪੇਟ ਪੁੱਤਰ ਅਣਹੋਣੀਆਂ ਦੀ, ਪੁੱਤਰ ਅਣਹੋਣੀਆਂ ਦੀ, ਪੁੱਤਰ ਅਣਹੋਣੀਆਂ ਦੀ।
ਓਏ ਜੌਰ ਦੇਖਿਓ ਗੜੀ ਖੰਡਾ ਜਦ ਖੜਕੇਗਾ, ਖੰਡਾ ਜਦ ਸਾਡੇ ਦਿਲ ਨੂੰ, ਦਿਲ ਨੂੰ, ਓਏ ਸਾਡੇ ਦਿਲ ਨੂੰ ਦੇਖਿਓ ਚੀਰ, ਪਾਤਸ਼ਾਹ
ਖੜਕੇਗਾ। ਧੜਕੇਗਾ,
ਗੋਬਿੰਦ ਸਿੰਘ ਧੜਕੇਗਾ। ਸਾਡੇ ਦਿਲ ਨੂੰ ਦੇਖਿਓ ਗੋਬਿੰਦ ਸਿੰਘ ਧੜਕੇਗਾ, ਗੋਬਿੰਦ ਸਿੰਘ ਧੜਕੇਗਾ।
ਚੀਰ, ਨਿਰਵੈਰ ਛਿੜੇ ਚਰਨਾ ਹਟ ਉਸ ਦਾ ਨਾਮ ਲਵਾਂ।
ਵਾਹ ਵਾਹ।
ਦਸ ਉਸਤਤ ਕਲਗੀ ਧਰ ਦੀ ਕੀ ਕੀ ਬੋਲ ਕਵਾਂ, ਕੀ ਕੀ ਬੋਲ ਕਵਾਂ, ਕੀ ਕੀ ਬੋਲ ਕਵਾਂ।
ਉਹ ਪਿਆਰ ਅੱਖਾਂ ਵਿੱਚ ਅਥਰੂ ਬਣ ਬਣ ਛਲਕੇਗਾ, ਬਣ ਬਣ ਛਲਕੇਗਾ। ਸਾਡੇ ਦਿਲ ਨੂੰ, ਸਾਡੇ ਦਿਲ ਨੂੰ, ਸਾਡੇ ਦਿਲ ਨੂੰ ਦੇਖਿਓ ਚੀਰ, ਪਾਤਸ਼ਾਹ ਧੜਕੇਗਾ, ਪਾਤਸ਼ਾਹ
ਧੜਕੇਗਾ।
ਸਾਡੇ ਦਿਲ ਨੂੰ ਦੇਖਿਓ ਚੀਰ, ਪਾਤਸ਼ਾਹ
ਧੜਕੇਗਾ, ਪਾਤਸ਼ਾਹ ਧੜਕੇਗਾ।
ਸਾਡੇ ਦਿਲ ਨੂੰ ਦੇਖਿਓ।
ਬਾਦਸ਼ਾਹ ਤੜਕੇਗਾ, ਬਾਦਸ਼ਾਹ ਤੜਕੇਗਾ।
ਉਹਦੇ ਰਸਤੇ ਤੁਰਿਆ ਜਿਹੜਾ ਉਹੀਓ ਰੜਕੇਗਾ, ਉਹੀਓ ਰੜਕੇਗਾ। ਸਾਡੇ ਦਿਲ ਨੂੰ, ਦਿਲ ਨੂੰ, ਸਾਡੇ ਦਿਲ ਨੂੰ ਦੇਖਿਓ ਚੀਰ,
ਬਾਦਸ਼ਾਹ ਤੜਕੇਗਾ, ਬਾਦਸ਼ਾਹ ਤੜਕੇਗਾ।
ਸਾਡੇ ਦਿਲ ਨੂੰ ਦੇਖਿਓ ਚੀਰ,
ਬਾਦਸ਼ਾਹ ਤੜਕੇਗਾ,
ਬਾਦਸ਼ਾਹ ਤੜਕੇਗਾ।